ਪਿਛਲੇ 25 ਸਾਲਾਂ ਦੇ ਵਿੱਚ ਜੋ ਮੈਂ ਧੱਕੇ ਖਾ ਖਾ ਕੇ ਸਿੱਖਿਆ ਆ ਨਾ, ਉਹ ਤੁਹਾਨੂੰ ਮੈਂ ਅਗਲੇ 25-30 ਮਿੰਟਾਂ ਦੇ ਵਿੱਚ ਸਮਝਾਉਣ ਜਾ ਰਿਹਾ। ਤਿੰਨ ਤਰ੍ਹਾਂ ਦੇ ਲੋਕ ਹੁੰਦੇ ਨੇ। ਜਿਹੜੇ ਮੇਰੇ ਵਰਗੇ ਲੋਕ ਹੁੰਦੇ ਨਾ, ਬਿਲਕੁਲ ਘਟੀਆ ਵਾਲੇ, ਮੰਦ ਬੁੱਧੀ ਕਹਿ ਲਓ, ਉਹ ਕੀ ਕਰਦੇ ਆ ਜੀ, ਬਲਦੇ ਚੁੱਲ੍ਹੇ ਦੇ ਵਿੱਚ ਹੱਥ ਪਾਉਂਦੇ ਆ, ਸੜ ਜਾਂਦਾ ਆ। ਸਿੱਖਦੇ ਕੁਛ ਨਹੀਂ, ਬਾਰ-ਬਾਰ ਸੇਮ ਚੁੱਲ੍ਹੇ ਦੇ ਵਿੱਚ ਸੇਮ ਹੱਥ ਪਾ ਪਾ ਕੇ ਆਪਣੇ ਹੱਥ ਸਾੜਦੇ ਰਹਿੰਦੇ ਆ, ਦੁੱਖ ਭੋਗਦੇ ਰਹਿੰਦੇ। ਇਹ ਨਹੀਂ ਸਿੱਖਦੇ ਕਿ ਚੁੱਲ੍ਹੇ ਦੇ ਵਿੱਚ ਹੱਥ ਪਾਉਣ ਨਾਲ ਹੱਥ ਸੜਦਾ। ਸਾਰੀ ਉਮਰ ਸੇਮ ਗਲਤੀਆਂ ਕਰਦੇ ਰਹਿੰਦੇ ਆ ਔਰ ਸੇਮ ਦੁੱਖ ਭੋਗਦੇ ਰਹਿੰਦੇ ਆ ਜੀ। ਕੁਝ ਲੋਕ ਇੱਦਾਂ ਦੇ ਹੁੰਦੇ ਆ ਕਿ ਜਿਹੜੇ ਇੱਕ ਵਾਰੀ ਹੱਥ ਪਾਉਂਦੇ ਨੇ ਚੁੱਲ੍ਹੇ ਦੇ ਵਿੱਚ, ਹੱਥ ਸੜ ਜਾਂਦਾ ਆ, ਤਾਂ ਉਹ ਸਮਝ ਜਾਂਦੇ ਆ ਕਿ ਇਹ ਚੁੱਲ੍ਹੇ ਦੇ ਵਿੱਚ ਹੱਥ ਪਾਉਣਾ ਗਲਤ ਗੱਲ ਆ। ਉਹ ਸਾਰੀ ਉਮਰ ਫਿਰ ਚੁੱਲ੍ਹੇ ਦੇ ਲਾਗੇ ਵੀ ਹੱਥ ਲੈ ਕੇ ਨਹੀਂ ਜਾਂਦੇ। ਜੇ ਤਾਂ ਤੁਸੀਂ ਇਹਨਾਂ ਦੋਵਾਂ ਤਰ੍ਹਾਂ ਦੇ ਲੋਕ ਜੇ, ਤਾਂ ਵੀ ਇਸ ਵੀਡੀਓ ਨੂੰ ਛੱਡ ਦਿਓ। ਆਪਣੇ ਹੀ ਤਜਰਬੇ ਨਾਲ ਸਿੱਖਣਾ, ਆਪ ਹੀ ਹੱਥ ਇੱਕ ਵਾਰੀ ਸਾੜ ਕੇ ਸਿੱਖਣਾ, ਤਾਂ ਵੀ ਇਸ ਵੀਡੀਓ ਨੂੰ ਤੁਸੀਂ ਸਕਿੱਪ ਕਰ ਸਕਦੇ ਹੋ। ਹੁਣ ਤੀਜੀ ਤਰ੍ਹਾਂ ਦੇ ਲੋਕ ਨੇ ਜਿਨ੍ਹਾਂ ਵਾਸਤੇ ਮੈਂ ਇਹ ਵੀਡੀਓ ਬਣਾਉਣ ਡਿਆ। ਉਹ ਲੋਕ ਇੱਦਾਂ ਨੇ ਕਿ ਉਹ ਵੇਖ ਲੈਂਦੇ ਆ ਕਿ ਫਲਾਣੇ ਬੰਦੇ ਨੇ ਸਾਡੇ ਸਾਹਮਣੇ ਇਸ ਚੁੱਲ੍ਹੇ ਦੇ ਵਿੱਚ ਹੱਥ ਪਾਇਆ ਸੀ ਤੇ ਉਹਦਾ ਹੱਥ ਸੜ ਗਿਆ, ਇਸ ਕਰਕੇ ਚੁੱਲ੍ਹੇ ਦੇ ਵਿੱਚ ਹੱਥ ਪਾਉਣਾ ਜਿਹੜਾ ਆ ਉਹ ਖਤਰਨਾਕ ਆ, ਅਸੀਂ ਚੁੱਲ੍ਹੇ ਦੇ ਵਿੱਚ ਹੱਥ ਨਹੀਂ ਪਾਉਣਾ। ਉਹ ਕਿਸੇ ਨੂੰ ਵੇਖ ਕੇ ਹੀ ਸਿੱਖ ਜਾਂਦੇ, ਕਿਸੇ ਦੀਆਂ ਗਲਤੀਆਂ ਤੋਂ ਹੀ ਸਿੱਖ ਜਾਂਦੇ। ਜੇਕਰ ਤੁਸੀਂ ਇੱਦਾਂ ਦੇ ਲੋਕ ਜੇ ਤਾਂ ਸਵਾਗਤ ਆ ਤੁਹਾਡਾ, ਤੁਸੀਂ ਇਸ ਵੀਡੀਓ ਦੇ ਵਿੱਚੋਂ ਅਗਲੇ ਆਪਣੇ 20-25 ਸਾਲ ਬਚਾ ਸਕਦੇ ਆ ਜੀ। ਖੈਰ, ਗੱਲਾਂ ਹੋ ਗਈਆਂ ਜੀ ਬਹੁਤ, ਪਹਿਲੇ ਤਜਰਬੇ ਦੇ ਉੱਤੇ ਆਉਣਾ ਜੀ। ਪਹਿਲਾ ਤਜਰਬਾ ਇਹ ਆ ਭਾਈ ਸਾਹਿਬ, ਤੁਸੀਂ ਗਰੀਬ ਜੇ, ਤੁਸੀਂ ਦੁਖੀ ਜੇ, ਤੁਸੀਂ ਪਰੇਸ਼ਾਨ ਜੇ, ਤੁਸੀਂ ਪੰਗੇ 'ਚ ਫਸੇ ਜੇ ਔਰ ਤੁਸੀਂ ਸੋਚਦੇ ਜੇ ਕਿ ਅੱਜ ਤੇ ਅਸੀਂ ਬੜੇ ਦੁਖੀ ਹਾਂ, ਅੱਜ ਤੇ ਅਸੀਂ ਬੜੇ ਪਰੇਸ਼ਾਨ ਹਾਂ, ਜਦੋਂ ਸਾਡੇ ਕੋਲ ਖੁੱਲ੍ਹੇ ਪੈਸੇ ਹੋ ਜਾਣਗੇ, ਸਾਡੀ ਗਰੀਬੀ ਦੂਰ ਹੋ ਜਾਊਗੀ, ਜਦੋਂ ਇਹ ਪਰੇਸ਼ਾਨੀ ਖਤਮ ਹੋ ਜਾਊਗੀ ਜਾਂ ਆਹ ਕੰਮ ਜਦੋਂ ਮੈਂ ਕਰ ਲਾਂਗਾ, ਉਦੋਂ ਮੈਂ ਇੰਜੋਏ ਕਰਾਂਗਾ, ਆਪਣੀ ਜ਼ਿੰਦਗੀ ਨੂੰ ਇੰਜੋਏ ਕਰੂੰਗਾ। ਤਾਂ ਭਾਈ ਸਾਹਿਬ, ਇਹ ਸਾਰੇ ਬਕਵਾਸਬਾਜ਼ੀ ਨੂੰ ਛੱਡ ਕੇ ਅੱਜ ਤੋਂ ਹੀ ਇੰਜੋਏ ਕਰਨਾ ਸ਼ੁਰੂ ਕਰ ਦਿਓ, ਅੱਜ ਤੋਂ ਹੀ ਮੌਜਾਂ ਕਰਨੀਆਂ ਸ਼ੁਰੂ ਕਰ ਦਿਓ। 5-6 ਦਿਨ ਪੂਰਾ ਝੋਕ ਦਿਓ ਕੰਮ ਦੇ ਵਿੱਚ। ਮੈਂ ਕੰਮ ਕਰਨ ਤੋਂ ਮਨਾ ਨਹੀਂ ਕਰਦਾ, ਇਹ ਨਹੀਂ ਕਿ ਕੰਮ ਛੱਡ ਕੇ ਆਪਾਂ ਇੰਜੋਏ ਕਰਨਾ। ਕੰਮ ਪੂਰਾ ਕਰੋ, 5 ਦਿਨ ਹਫਤੇ ਦੇ ਪੂਰਾ ਝੋਕ ਦਿਓ ਕੰਮ ਦੇ ਵਿੱਚ, ਹਸਲ ਦੇ ਵਿੱਚ, ਔਰ ਜਿਹੜਾ ਇੱਕ ਜਾਂ 2 ਦਿਨ ਆ ਨਾ, ਉਹ ਪੂਰਾ ਇੰਜੋਏ ਕਰੋ, ਆਰਾਮ ਕਰੋ। ਜੋ ਤੁਹਾਡਾ ਦਿਲ ਕਰਦਾ ਨਾ, ਜੋ ਕਰਨ ਨੂੰ ਤੁਹਾਡਾ ਦਿਲ ਕਰਦਾ, ਉਹ ਕਰੋ। ਇਹਦੇ ਨਾਲ ਕੀ ਹੋਊਗਾ ਕਿ ਤੁਸੀਂ ਦੁਬਾਰਾ ਫਰੈਸ਼ ਹੋ ਕੇ ਆਪਣੇ ਕੰਮ ਦੇ ਉੱਤੇ ਆਓਗੇ, ਉਹੀ ਕੰਮ ਨੂੰ ਤੁਸੀਂ ਵਧੀਆ ਤਰੀਕੇ ਨਾਲ ਕਰ ਪਾਓਗੇ। ਜੇ ਤੁਸੀਂ ਸੋਚੋ ਕਿ ਜਦੋਂ ਇੰਨੇ ਪੈਸੇ ਕਮਾਵਾਂਗਾ ਮੈਂ ਫਿਰ ਇੰਜੋਏ ਕਰਾਂਗਾ, ਜਾਂ ਮੇਰੀ ਆਹ ਪ੍ਰੋਬਲਮ ਜਦੋਂ ਠੀਕ ਹੋ ਜਾਊਗੀ ਮੈਂ ਫਿਰ ਇੰਜੋਏ ਕਰੂੰਗਾ, ਫਿਰ ਜ਼ਿੰਦਗੀ ਦਾ ਨਜ਼ਾਰਾ ਲਊਂਗਾ, ਕਿ ਇੱਦਾਂ ਹੋ ਹੀ ਨਹੀਂ ਸਕਦਾ। ਤੁਸੀਂ ਪੈਸੇ ਜ਼ਰੂਰ ਕਮਾ ਲਓਗੇ, ਲੇਕਿਨ ਤੁਹਾਡੀ ਆਦਤ ਹੀ ਨਹੀਂ ਰਹਿ ਜਾਣੀ ਇੰਜੋਏ ਕਰਨ ਵਾਲੀ। ਪੈਸੇ ਕਮਾ ਕੇ ਵੀ ਤੁਸੀਂ ਸਾਰੀ ਉਮਰ ਦੁਖੀ ਰਹੋਗੇ। ਪੈਸੇ ਕਮਾ ਤੁਸੀਂ ਲਓਗੇ ਪਰ ਪੈਸੇ ਨੂੰ ਖਰਚ ਨਹੀਂ ਪਾਓਗੇ। ਔਰ ਇਹ ਕੀ ਹੈ ਜੀ, ਪਹਿਲਾ ਸਬਕ ਕਿ ਜੋ ਵੀ ਕਰਨਾ, ਜਿਹੜਾ ਵੀ ਇੰਜੋਏ ਕਰਨਾ, ਉਹ ਅੱਜ ਤੋਂ ਅੱਜ ਹੀ ਕਰ ਲਓ ਜੀ, ਹੁਣੇ ਹੀ ਕਰ ਲਓ, ਅੱਜ ਹੀ ਕਰ ਲਓ। ਲੋਕ ਕਹਿੰਦੇ ਆ ਜੀ ਕਿ ਅਸੀਂ ਧਿਆਨ ਕਰਾਂਗੇ ਜਦੋਂ ਅਸੀਂ ਸੈੱਟ ਹੋ ਜਾਂਗੇ। ਸੈੱਟ ਵੀ ਹੋ ਜਾਂਦੇ ਆ, ਸਾਰਾ ਕੁਝ ਹੋ ਜਾਂਦਾ, ਫਿਰ ਵੀ ਧਿਆਨ ਨਹੀਂ ਕਰਦੇ। ਫਿਰ ਉਹ ਕਹਿੰਦੇ ਕਿ ਅਸੀਂ ਜਦੋਂ ਨਿਆਣੇ ਸੈੱਟ ਕਰਾਂਗੇ ਉਦੋਂ ਅਸੀਂ ਧਿਆਨ ਕਰਾਂਗੇ।
ਨਿਆਣੇ ਵੀ ਸੈੱਟ ਹੋ ਜਾਂਦੇ ਆ। ਫਿਰ ਉਹ ਕਹਿੰਦੇ ਨੇ ਗਾਂਹ ਪੋਤਰੀਆਂ ਪੋਤਰਿਆਂ ਦਾ ਕੁਛ ਕਰ ਲਈਏ, ਫਿਰ ਧਿਆਨ ਕਰਾਂਗੇ, ਫਿਰ ਇੰਜੋਏ ਕਰਾਂਗੇ, ਉਹ ਵੀ ਹੋ ਜਾਂਦਾ ਜੀ। ਫਿਰ ਧਰਮਰਾਜ ਕਿਸੇ ਦਿਨ ਆ ਕੇ ਤੁਹਾਡਾ ਬੂਹਾ ਖੜਕਾ ਦਿੰਦਾ ਆ ਕੇ ਵੀ ਲਓ ਵੀ ਤੁਹਾਡੀ ਤਿਆਰੀ ਹੋ ਗਈ। ਉੱਦਣ ਫਿਰ ਹੋਸ਼ ਆਉਂਦਾ ਕਿ ਯਾਰ ਮੈਂ ਤਾਂ ਪੰਗੇ 'ਚ ਹੀ ਫਸਿਆ ਰਿਹਾ, ਮੈਂ ਤਾਂ ਕੋਈ ਧਿਆਨ ਕੀਤਾ ਹੀ ਨਹੀਂ, ਮੈਂ ਤਾਂ ਕੋਈ ਆਨੰਦ ਲਿਆ ਹੀ ਨਹੀਂ, ਮੈਂ ਤਾਂ ਕੋਈ ਸੁੱਖ ਲਿਆ ਹੀ ਨਹੀਂ ਜ਼ਿੰਦਗੀ ਦਾ, ਜਿਹੜੇ ਪੈਸੇ ਕਮਾਏ ਉਹ ਤਾਂ ਮੈਂ ਖਰਚੇ ਹੀ ਨਹੀਂ। ਜਿੰਨੇ ਜੋਗੇ ਹੈਗੇ ਜੇ ਤੁਸੀਂ ਓਨਾ ਖਰਚ ਕਰੋ ਆਪਣੇ ਉੱਪਰ, ਚੰਗੀਆਂ ਜਗ੍ਹਾ 'ਤੇ ਜਾਓ, ਘੁੰਮੋ ਫਿਰੋ, ਮੌਜ ਕਰੋ। ਇਹ ਰੋਜ਼ ਦਾ ਇੱਕ ਸਮਾਂ ਅੱਧਾ ਘੰਟਾ ਘੰਟਾ ਧਿਆਨ ਵਾਸਤੇ, ਸਿਮਰਨ ਵਾਸਤੇ ਕੱਢ ਕੇ ਉੱਥੇ ਵੀ ਬੈਠੋ ਔਰ ਹਫ਼ਤੇ ਦੇ 1-2 ਦਿਨ ਤੇ ਆਪਣੇ ਆਪ ਨੂੰ ਦੇ ਦਿਓ, ਜੋ ਤੁਹਾਡਾ ਦਿਲ ਕਰਦਾ ਉਹ ਕਰੋ। ਹੁਣ ਦੂਜੀ ਗੱਲ ਇਹ ਆ ਜੀ ਕਿ ਲੋਕਾਂ ਦੀ ਸੁਣਨੀ ਬੰਦ ਕਰ ਦਿਓ। ਅੱਜ ਤੱਕ ਕਦੀ ਕਿਸੇ ਨੇ ਕਿਸੇ ਦਾ ਕੁਛ ਨਹੀਂ ਸਵਾਰਿਆ ਔਰ ਜਿਹਨੇ ਸਵਾਰਿਆ ਆ ਨਾ, ਉਹਨੇ ਕਦੀ ਤੁਹਾਨੂੰ ਸਲਾਹ ਨਹੀਂ ਦੇਣੀ, ਉਹਨੇ ਵੈਸੇ ਹੀ ਤੁਹਾਡਾ ਸਵਾਰ ਦੇਣਾ। ਉਹ ਬੰਦੇ ਹੀ ਡਿਫਰੈਂਟ ਹੁੰਦੇ ਨੇ। ਸਭ ਤੋਂ ਵੱਡਾ ਰੋਗ ਕੀ ਕਹਿਣਗੇ ਲੋਕ, ਇਹ ਚੀਜ਼ ਨੂੰ ਛੱਡ ਦਿਓ, ਇਹ ਚੀਜ਼ ਅਧੂਰੀ ਗੱਲ ਹੈ। ਇੱਕ ਚੀਜ਼ ਹੋਰ ਐਡ ਕਰ ਲਓ, ਉਹ ਕੀ ਆ ਜੀ ਕਿ ਲੋਕ ਕੀ ਕਰਦੇ ਇਹਦੇ ਬਾਰੇ ਵੀ ਆਪਣੇ ਓਪੀਨੀਅਨ ਦੇਣੇ ਬੰਦ ਕਰ ਦਿਓ। ਲੋਕ ਤੁਹਾਨੂੰ ਕੀ ਕਹਿੰਦੇ ਆ ਉਹਦੀ ਪਰਵਾਹ ਤੇ ਛੱਡਣੀ ਛੱਡਣੀ ਆ, ਲੋਕ ਕੀ ਕਰਦੇ ਆ ਉਹਦੀ ਵੀ ਪਰਵਾਹ ਛੱਡਣੀ ਪੈਣੀ। ਲੋਕਾਂ ਦੀ ਪਰਵਾਹ ਤੇ ਛੱਡਤੀ ਤੇ ਆਪ ਤੁਸੀਂ ਓਪੀਨੀਅਨ ਉੱਦਾਂ ਹੀ ਦੇਣ ਡਏ ਆ ਲੋਕਾਂ ਬਾਰੇ, ਤਾਂ ਫਿਰ ਤੁਸੀਂ ਕਦੀ ਸੁਖੀ ਨਹੀਂ ਹੋ ਸਕਦੇ, ਤੁਸੀਂ ਉਨੇ ਹੀ ਦੁਖੀ ਹੋਵੋਗੇ। ਲੋਕਾਂ ਦੀ ਪਰਵਾਹ ਵੀ ਨਹੀਂ ਤੁਸੀਂ ਛੱਡ ਸਕੋਗੇ, ਕਿਉਂਕਿ ਤੁਸੀਂ ਲੋਕਾਂ ਦੀ ਪਰਵਾਹ ਕਰੀ ਜਾਂਦੇ ਜੇ, ਤੁਸੀਂ ਲੋਕ ਕੀ ਕਰਦੇ ਉਹਦੀ ਪਰਵਾਹ ਕਰੀ ਜਾਂਦੇ ਜੇ, ਤੇ ਲੋਕਾਂ ਦਾ ਜਿਹੜਾ ਓਪੀਨੀਅਨ ਹੈ ਉਹ ਵੀ ਫਿਰ ਤੁਹਾਡੇ 'ਤੇ ਅਸਰ ਹੋਊਗਾ ਹੀ ਹੋਊਗਾ। ਦੋਵੇਂ ਸਿੱਕਾ ਜਿਹੜਾ ਨਾ ਪੂਰਾ ਦਾ ਪੂਰਾ ਸੁੱਟਣਾ ਪਊਗਾ। ਇਹ ਨਹੀਂ ਕਿ ਸਿੱਕੇ ਦਾ ਇੱਕ ਪਹਿਲੂ ਤੁਸੀਂ ਰੱਖ ਲਓ ਤੇ ਇੱਕ ਸੁੱਟ ਦਿਓ। ਲੋਕ ਕੀ ਕਹਿੰਦੇ ਆ ਉਹ ਵੀ ਛੱਡ ਦਿਓ ਔਰ ਲੋਕ ਕੀ ਕਰਦੇ ਆ ਉਹਦੀ ਪਰਵਾਹ ਵੀ ਤੁਹਾਨੂੰ ਛੱਡਣੀ ਪਊਗੀ। ਮਤਲਬ ਕੀ ਆ ਜੀ ਕਿ ਤੁਸੀਂ ਜੋ ਕਰਦੇ ਜੇ ਉਹਨੂੰ ਮੌਜ ਨਾਲ ਕਰੋ, ਲੋਕਾਂ ਦੀ ਪਰਵਾਹ ਨਾ ਕਰੋ ਔਰ ਲੋਕ ਕੀ ਕਰਦੇ ਆ ਉਹਦੀ ਤੁਸੀਂ ਪਰਵਾਹ ਨਾ ਕਰੋ। ਆਸਾਨ ਹੋ ਗਿਆ ਨਾ, ਬਹੁਤ ਸੌਖਾ ਹੋ ਗਿਆ ਜੀ। ਅਗਲੀ ਗੱਲ ਕਰਦੇ ਹਾਂ। ਅਗਲੀ ਚੀਜ਼ ਜੇ ਤੁਸੀਂ ਸਿੱਖ ਲਈ ਤਾਂ ਤੁਹਾਡੀ ਗਰੀਬੀ ਦੂਰ ਹੋਣ ਤੋਂ ਵੀ ਕੋਈ ਨਹੀਂ ਰੋਕ ਸਕਦਾ, ਤੁਹਾਨੂੰ ਸੁਖੀ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਉਹ ਹੈਗੀ ਆ ਜੀ ਕਿ ਜੋ ਵੀ ਤੁਸੀਂ ਕਰ ਰਹੇ ਜੇ, ਮਿਹਨਤ ਵਾਲਾ ਕੰਮ, ਤੁਸੀਂ ਦਿਹਾੜੀ ਕਰ ਰਹੇ ਜੇ, ਤੁਸੀਂ ਕੋਈ ਨੌਕਰੀ ਕਰ ਰਹੇ ਜੇ, ਤੁਸੀਂ ਜਮੈਟੋ ਦੇ ਉੱਤੇ ਡਿਲੀਵਰੀਆਂ ਕਰ ਰਹੇ ਜੇ, ਤੁਸੀਂ ਕੁਛ ਵੀ ਕਰ ਰਹੇ ਜੇ, ਸਖਤ ਤੋਂ ਸਖਤ ਕੰਮ ਵੀ ਕਰ ਰਹੇ ਜੇ, ਕਿਸੇ ਪ੍ਰਾਈਵੇਟ ਸਕੂਲ ਦੇ ਵਿੱਚ ਪੜ੍ਹਾ ਰਹੇ ਜੇ, ਜਿਹੜੇ ਮਾਲਕ ਨੇ ਉਹਨਾਂ ਦੀਆਂ ਗਾਲਾਂ ਖਾ ਰਹੇ ਜੇ, ਆਪਣੇ ਬੌਸ ਕੋਲੋਂ ਰੋਜ਼ ਕੁੱਤੇ ਖਾਣੀ ਕਰਵਾ ਰਹੇ ਜੇ, ਤਾਂ ਵੀ ਇੱਕ ਕੰਮ ਨਾਲੋਂ ਨਾਲ ਹੀ ਸ਼ੁਰੂ ਕਰ ਦਿਓ। ਆਪਣਾ ਕੰਮ ਉੱਦਾਂ ਹੀ ਰੱਖਿਓ, ਮੈਂ ਨਹੀਂ ਕਹਿੰਦਾ ਛੱਡ ਦਿਓ ਉਹਨੂੰ, ਉੱਦਾਂ ਹੀ ਰੱਖੋ, ਸਾਈਡ ਹਸਲ ਕੋਈ ਕਰਨੀ ਸ਼ੁਰੂ ਕਰ ਦਿਓ। ਜੋ ਵੀ ਤੁਹਾਡਾ ਸ਼ੌਂਕ ਆ ਉਹ ਕਰਨਾ ਸ਼ੁਰੂ ਕਰ ਦਿਓ। ਤੁਸੀਂ ਖਾਣਾ ਚੰਗਾ ਬਣਾਉਂਦੇ ਜੇ, ਉਹ ਖਾਣਾ ਬਣਾਉਣ ਦੀਆਂ ਵੀਡੀਓ ਪਾ ਦਿਆ ਕਰੋ। ਤੁਸੀਂ ਘੁੰਮਣ ਦਾ ਤੁਹਾਨੂੰ ਸ਼ੌਂਕ ਆ, ਥੋੜ੍ਹਾ ਸਮਾਂ ਜਿਹੜਾ ਐਤਵਾਰ ਤੁਹਾਨੂੰ ਦੱਸਿਆ ਨਾ ਕਿ ਇੱਕ ਦਿਨ ਆਪਣੇ ਸ਼ੌਂਕ ਵਾਲਾ ਕੰਮ ਕਰ ਲਓ, ਉਹ ਕੰਮ ਕਰਕੇ ਆਪਣੀਆਂ ਵੀਡੀਓ ਸੋਸ਼ਲ ਮੀਡੀਆ 'ਤੇ ਪਾਉਣੀਆਂ ਸ਼ੁਰੂ ਕਰ ਦਿਓ, ਆਪਣੇ ਬ੍ਰਾਂਡ ਬਿਲਡ ਕਰਨਾ ਸ਼ੁਰੂ ਕਰ ਦਿਓ। ਕੋਈ ਚੀਜ਼ ਤੁਹਾਡੀ ਕਲਾਕਾਰੀ ਆ ਉਹ ਕਰਨੀ ਸ਼ੁਰੂ ਕਰ ਦਿਓ। ਕੋਈ ਨਵਾਂ ਕੰਮ ਤੁਹਾਡੇ ਮਨ ਦੇ ਵਿੱਚ ਆਇਆ ਕਿ ਆਹ ਕੰਮ ਮੈਂ ਕਰ ਸਕਦਾ, ਉਹਦੇ ਬਾਰੇ ਸਟਾਰਟਿੰਗ ਕਰਕੇ ਉਹਦੇ ਉੱਤੇ ਥੋੜ੍ਹਾ ਥੋੜ੍ਹਾ ਇਨਵੈਸਟ ਕਰਨਾ ਸ਼ੁਰੂ ਕਰ ਦਿਓ ਔਰ ਅਗਲੇ 2-3 ਸਾਲਾਂ ਦੇ ਵਿੱਚ ਤੁਹਾਡਾ ਜਿਹੜਾ ਹੋਣ ਵਾਲੀ ਬੋਰਿੰਗ ਔਰ ਗਰੀਬੀ ਵਾਲੀ ਨੌਕਰੀ ਆ ਨਾ, ਉਹ ਤੋਂ ਵੱਧ ਤੁਸੀਂ ਅਰਨ ਕਰਨਾ ਸ਼ੁਰੂ ਕਰ ਦੋਗੇ ਅਗਲੇ 2 ਸਾਲਾਂ ਦੇ ਵਿੱਚ। ਇਹ ਕੰਮ ਨਾਲੋਂ ਨਾਲ ਹੀ ਸ਼ੁਰੂ ਕਰ ਦਿਓ। ਇਹ ਨਹੀਂ ਕਿ ਮੇਰੇ ਕੋਲ ਪੈਸੇ ਹੋਣਗੇ ਫਿਰ ਮੈਂ ਸ਼ੁਰੂ ਕਰੂੰਗਾ, ਇਹ ਨਹੀਂ ਕਿ ਉਹ ਹੋਊਗਾ ਫਿਰ ਮੈਂ ਸ਼ੁਰੂ ਕਰੂੰਗਾ। ਜਿਹੜਾ ਤੁਹਾਡੀ ਜੇਬ ਦੇ ਵਿੱਚ ਘੱਟੋ ਘੱਟ ਫੋਨ ਤਾਂ ਹੈਗਾ ਨਾ, ਜਦੋਂ ਤੁਸੀਂ ਇਹ ਵੀਡੀਓ ਵੇਖ ਰਹੇ ਜੇ, ਉਹਦਾ ਕੈਮਰਾ ਚੰਗਾ ਭਲਾ ਹੁੰਦਾ ਆ, ਉਹਦੇ ਨਾਲ ਹੀ ਬਣਾਉਣਾ ਸ਼ੁਰੂ ਕਰ ਦਿਓ। ਜ਼ਰੂਰੀ ਨਹੀਂ ਕਿ ਉਹਦੇ ਨਾਲ ਇੱਦਾਂ ਬਲਰ ਹੀ ਹੋਵੇ ਪਿੱਛੋਂ ਸਾਰਾ ਕੁਝ ਤੇ ਫਿਰ ਹੀ ਆਪਾਂ ਕਰਨਾ, ਜ਼ਰੂਰੀ ਨਹੀਂ। ਜੋ ਤੁਹਾਡੇ ਕੋਲ ਇਸ ਵੇਲੇ ਹੈਗਾ ਉੱਦਾਂ ਹੀ ਸ਼ੁਰੂ ਕਰ ਦਿਓ। 1000 1500 ਦਾ ਮਾਈਕ ਆਉਂਦਾ, ਉਹ ਲੈ ਲਓ। 4-5 ਹਜ਼ਾਰ ਜੇ ਖਰਚਣ ਜੋਗੇ ਜੇ ਤਾਂ ਇੱਥੇ ਮੈਂ ਇੱਕ ਲਿੰਕ ਦੇ ਦਿਆਂਗਾ ਮਾਈਕ ਦਾ, ਉਹ ਲੈ ਲਓ। ਤੁਹਾਡੀ ਕੁਆਲਿਟੀ ਫੁੱਲ ਜ਼ਬਰਦਸਤ ਹੋ ਜਾਊਗੀ ਔਰ ਤੁਸੀਂ ਜੇ ਕੰਟੈਂਟ ਵਧੀਆ ਪਾਉਣਾ ਸ਼ੁਰੂ ਕਰਤਾ ਔਰ ਕੁਝ ਹੀ ਸਮਾਂ ਲੱਗੂਗਾ, ਤੁਸੀਂ ਸਫਲ ਹੋਣਾ ਸ਼ੁਰੂ ਕਰ ਦੋਗੇ। ਤੁਹਾਡੀ ਬੋਰਿੰਗ ਨੌਕਰੀ ਪਿੱਛੇ ਛੁੱਟ ਜੂਗੀ। ਤੁਹਾਡਾ ਐਸਾ ਕੰਮ ਹੋਊਗਾ ਜਿਹਦੇ ਵਿੱਚ ਕੋਈ ਪੈਸੇ ਦੀ ਪ੍ਰੋਬਲਮ ਨਹੀਂ ਹੋਊਗੀ, ਸਮੇਂ ਦੀ ਪ੍ਰੋਬਲਮ ਨਹੀਂ ਹੋਊਗੀ, ਜਗ੍ਹਾ ਦੀ ਵੀ ਪ੍ਰੋਬਲਮ ਨਹੀਂ ਹੋਊਗੀ, ਕਿਤੇ ਬਹਿ ਕੇ ਵੀ ਤੁਸੀਂ ਕੰਮ ਕਰ ਸਕਦੇ ਹੋ। ਤੀਜੀ ਗੱਲ ਮੈਂ ਤੁਹਾਨੂੰ ਦੱਸਣ ਲੱਗਾ ਜੀ, ਆਪਣੀ ਸਿਹਤ ਬਾਰੇ ਧਿਆਨ ਦੇਣਾ ਸ਼ੁਰੂ ਕਰ ਦਿਓ। ਜੇ ਤੁਹਾਡੀ ਸਿਹਤ ਚੰਗੀ ਨਹੀਂ ਗੀ ਨਾ, ਤਾਂ ਭਾਈ ਸਾਹਿਬ ਤੁਸੀਂ ਕੱਖ ਨਹੀਂ ਜੇ ਕਰ ਸਕਦੇ। ਤੁਹਾਡੇ ਵਿੱਚ ਇੰਨੀ ਐਨਰਜੀ ਨਹੀਂ ਬਚਣੀ ਕਿ ਤੁਸੀਂ ਕੁਛ ਐਕਸਟਰਾ ਕਰ ਸਕੋ। ਜਦੋਂ ਹੀ ਤੁਹਾਡਾ 25-30 ਸਾਲਾਂ ਤੋਂ ਉਮਰ ਵੱਧ ਗਈ ਨਾ, ਉਸ ਤੋਂ ਬਾਅਦ ਤੁਹਾਨੂੰ ਕੁਝ ਨਾ ਕੁਝ ਮੁੱਲ ਤਾਰਨਾ ਪੈਣਾ ਸਿਹਤ ਵਾਸਤੇ। ਕੋਈ ਜਿੰਮ ਚਲੇ ਜਾਓ, ਸੈਰ ਕਰ ਲਓ, ਦੌੜ ਲਾ ਲਓ, ਯੋਗਾ ਕਰ ਲਓ, ਯੋਗ ਕਰ ਲਓ, ਪ੍ਰਾਣਾਯਾਮ ਕਰ ਲਓ, ਕੁਛ ਨਾ ਕੁਛ ਅੱਧਾ ਘੰਟਾ 15 ਮਿੰਟ ਆਪਣੇ ਸਿਹਤ ਵਾਸਤੇ ਕੱਢਣੇ ਸ਼ੁਰੂ ਕਰੋ। ਇੱਕ ਭਾਈ ਸਾਹਿਬ ਤੁਹਾਨੂੰ ਮੈਂ ਲੱਗਾ ਜੇ ਸੀਕਰਟ ਦੱਸਣ, ਦਿਮਾਗ ਵਾਸਤੇ ਨਹੀਂ ਤੇ ਵੱਖਰਾ ਕੰਮ ਕਰਨਾ ਪੈਣਾ, ਸਰੀਰ ਵਾਸਤੇ ਵੱਖਰਾ ਕਰਨਾ ਪੈਣਾ। ਇੱਕ ਜੁਆਇੰਟ ਵੈਂਚਰ ਤੁਹਾਨੂੰ ਮੈਂ ਦੱਸਣ ਲੱਗਾ ਜੀ, ਉਹ ਕਰ ਲਿਆ ਤੁਹਾਡਾ ਸਰੀਰ ਵੀ ਠੀਕ ਹੋ ਜਾਊਗਾ ਜੀ, ਤੁਹਾਡਾ ਮਾਈਂਡ ਵੀ ਰਿਲੈਕਸ ਹੋ ਜਾਊਗਾ ਜੀ। ਮੈਂ ਨਹੀਂ ਕਹਿੰਦਾ ਬੜੇ ਗਹਿਰੇ ਮੈਡੀਟੇਸ਼ਨ ਕਰੋ, ਸਿਰਫ ਇੱਕ ਛੋਟਾ ਜਿਹਾ ਕੰਮ ਕਰ ਲਓ। ਤੁਹਾਨੂੰ ਨੱਚਣਾ ਆਉਂਦਾ ਆ, ਨਹੀਂ ਆਉਂਦਾ, ਕੰਨਾਂ ਦੇ ਵਿੱਚ ਹੈੱਡਫੋਨ ਲਾ ਕੇ, ਕੰਨਾਂ ਦੇ ਵਿੱਚ ਟੂਟੀਆਂ ਲਾ ਕੇ, ਆਪਣੀ ਮਰਜ਼ੀ ਦਾ ਕੋਈ ਗੀਤ ਲਾ ਕੇ ਕਮਰੇ ਦੇ ਵਿੱਚ ਵੜ ਕੇ ਅੱਧਾ ਘੰਟਾ 15 ਮਿੰਟ ਪਾਗਲਾਂ ਵਾਂਗੂ ਨੱਚੋ। ਜਿੰਨਾ ਨੱਚਿਆ ਜਾ ਸਕਦਾ ਪਾਗਲਾਂ ਵਾਂਗੂ ਉੱਦਾਂ ਹੀ ਨੱਚੋ। ਤੁਹਾਡੇ ਅੰਦਰ ਬੈਠੀਆਂ ਨੈਗੇਟਿਵਿਟੀਆਂ ਬਾਹਰ ਨਿਕਲ ਜਾਣਗੀਆਂ, ਤੁਹਾਡੇ ਮਾਈਂਡ ਦੇ ਵਿਚਲੀ ਗੰਦਗੀ ਜਿਹੜੀ ਆ ਉਹ ਬਾਹਰ ਨਿਕਲ ਜੂਗੀ, ਤੁਹਾਡੇ ਸਰੀਰ ਦੇ ਵਿਚਲੀ ਗੰਦਗੀ ਜਿਹੜੀ ਆ ਉਹ ਬਾਹਰ ਨਿਕਲਣ ਲੱਗ ਪਊਗੀ। ਜੇ ਤੁਸੀਂ ਅੱਧਾ ਘੰਟਾ ਪਾਗਲਾਂ ਵਾਂਗੂ ਨੱਚ ਲਿਆ ਨਾ, ਤਾਂ ਤੁਹਾਨੂੰ ਕਿਸੇ ਸੈਰ ਕਰਨ ਦੀ ਲੋੜ ਨਹੀਂ, ਕੋਈ ਮੈਡੀਟੇਸ਼ਨ ਕਰਨ ਦੀ ਲੋੜ ਨਹੀਂ, ਪੋਜ਼ੀਟਿਵਿਟੀ ਵਾਸਤੇ ਐਕਸਟਰਾ ਕੁਛ ਕਰਨ ਦੀ ਲੋੜ ਨਹੀਂ ਗੀ। ਭਗਵਾਨ ਸ਼ਿਵ ਦਾ ਇੱਕ ਰੂਪ ਹੈ ਜੀ ਨਟਰਾਜ। ਤੁਸੀਂ ਪਰਮਾਤਮਾ ਦੇ ਨਾਲ ਵੈਸੇ ਹੀ ਜੁੜ ਜਾਣਾ ਨੱਚਣ ਲੱਗਿਆਂ। ਬਸ ਕੰਨਾਂ ਨੂੰ ਟੂਟੀਆਂ ਲਾਓ, ਜਿਹੜਾ ਮਰਜ਼ੀ ਗੀਤ ਲਾਓ, ਜ਼ਰੂਰੀ ਨਹੀਂ ਕੋਈ ਭਜਨ ਜਾਂ ਗੁਰਬਾਣੀ ਲਾਉਣੀ ਆ, ਜੋ ਮਰਜ਼ੀ ਲਾ ਕੇ ਪਾਗਲਾਂ ਵਾਂਗੂ ਅੱਧਾ ਘੰਟਾ ਨੱਚ ਲਓ, ਤੁਹਾਡਾ ਮਾਈਂਡ ਵੀ ਠੀਕ ਹੋ ਜਾਣਾ ਜੀ ਔਰ ਤੁਹਾਡਾ ਸਰੀਰ ਵੀ ਰਿਲੈਕਸ ਹੋ ਜਾਣਾ ਜੀ। ਤੁਹਾਨੂੰ ਕਸਰਤ ਦੀ ਲੋੜ ਨਹੀਂ ਪੈਣੀ, ਤੁਹਾਨੂੰ ਯੋਗਾ ਦੀ ਲੋੜ ਨਹੀਂ ਪੈਣੀ, ਮੈਡੀਟੇਸ਼ਨ ਦੀ ਲੋੜ ਨਹੀਂ ਪੈਣੀ। ਤੁਸੀਂ ਰੋਜ਼ ਦਾ ਅੱਧਾ ਘੰਟਾ ਇਹ ਕੰਮ ਜ਼ਰੂਰ ਕਰਿਆ ਕਰੋ। ਇਹ ਤਾਂ ਕੰਮ ਜ਼ਰੂਰ ਹੀ ਕਰੋ, ਹੋਰ ਕੁਛ ਕਰਿਓ ਚਾਹੇ ਨਾ ਕਰਿਓ। ਹੁਣ ਆਪਾਂ ਗੱਲ ਕਰ ਲਈ ਹੈ ਭਾਈ ਸਾਹਿਬ ਸਿਹਤ ਦੀ ਵੀ ਗੱਲ ਕਰ ਲਈ, ਮਾਈਂਡ ਦੀ ਵੀ ਗੱਲ ਕਰ ਲਈ, ਬਹੁਤ ਗਹਿਰੇ ਮੈਡੀਟੇਸ਼ਨਾਂ ਬਾਰੇ ਨਹੀਂ ਲੱਗਾ ਜੀ ਦੱਸਣ। ਅਗਲੀ ਗੱਲ ਆ ਕਿ ਤੁਸੀਂ ਹੁਣ ਪਰਿਵਾਰ ਦੇ ਵਿੱਚ ਰਹਿੰਦੇ ਆ 24 ਘੰਟੇ, 24 ਘੰਟੇ ਆਪਾਂ ਨੂੰ ਪਰਿਵਾਰ ਦੇ ਵਿੱਚ ਹੀ ਰਹਿਣਾ ਪੈਂਦਾ ਜੀ। ਪਰਿਵਾਰ ਦੇ ਵਿੱਚ ਜੇ ਤੁਹਾਡੀ ਨਹੀਂ ਬਣਦੀ, ਤੁਹਾਡੀ ਘਰ ਵਾਲੀ ਨਾਲ ਨਹੀਂ ਬਣਦੀ, ਤੁਹਾਡੇ ਮੰਮੀ ਡੈਡੀ ਨਾਲ ਨਹੀਂ ਬਣਦੀ, ਤੁਹਾਡੇ ਬੱਚਿਆਂ ਨਾਲ ਨਹੀਂ ਬਣਦੀ, ਪੂਰੇ ਪਰਿਵਾਰ ਨਾਲ ਨਹੀਂ ਬਣਦੀ, ਸਾਰੇ ਸੰਸਾਰ ਨਾਲ ਨਹੀਂ ਬਣਦੀ, ਸਾਰੀ ਦੁਨੀਆ ਦੇ ਵਿੱਚ ਤੁਹਾਡੇ ਵੈਰੀ ਭਰੇ ਪਏ ਆ ਨਾ, ਆਹ ਕੰਮ ਕਰ ਲਓ, ਤੁਹਾਡੀ ਜ਼ਿੰਦਗੀ ਦੇ ਵਿੱਚ ਪਿਆਰ ਹੀ ਪਿਆਰ ਹੋ ਜੂ। ਅਗਲੀ ਗੱਲ ਭਾਈ ਸਾਹਿਬ ਆ ਗਈ ਜੀ ਸੰਬੰਧਾਂ ਦੀ। ਪਰਿਵਾਰ 'ਚ ਆਪਾਂ ਸਾਰਾ ਦਿਨ ਰਹਿੰਦੇ ਹਾਂ ਪਰਿਵਾਰ ਦੇ ਸੰਬੰਧਾਂ ਦੀ, ਸੰਸਾਰ ਦੇ ਵਿੱਚ ਅਸੀਂ ਸਾਰਾ ਦਿਨ ਰਹਿੰਦੇ ਹਾਂ ਸੰਸਾਰ ਦੇ ਸੰਬੰਧਾਂ ਦੀ। ਜੇਕਰ ਤੁਹਾਡੀ ਕਿਸੇ ਨਾਲ ਨਹੀਂ ਬਣਦੀ, ਹਰ ਇੱਕ ਨਾਲ ਵੈਰ ਆ, ਹਰ ਇੱਕ ਨਾਲ ਲੜਾਈ, ਹਰ ਇੱਕ ਬੰਦਾ ਜਿਹੜਾ ਜੀ ਉਹ ਤੁਹਾਨੂੰ ਨੁਕਸਾਨ ਪਹੁੰਚਾਉਣ ਦੇ ਵਿੱਚ ਬੈਠਾ ਆ, ਤਾਂ ਫਿਰ ਹੁਣ ਮੈਂ ਉਹਨਾਂ ਲੋਕਾਂ ਵਾਂਗੂ ਤਾਂ ਨਹੀਂ ਕਹੂੰਗਾ ਜਿਹੜੇ ਸਟੇਟਸ ਚੱਲਦੇ ਆ ਕਿ ਲੋਕੀ ਸੜਦੇ ਆ, ਲੋਕੀ ਫਲਾਣ ਆ, ਰਿਸ਼ਤੇਦਾਰ ਹਰਾਮੀ ਆ, ਦੁਨੀਆ ਹਰਾਮੀ ਆ, ਦੁਨੀਆ ਨੂੰ ਲੋਕ ਗਾਲਾਂ ਕੱਢੀ ਜਾਂਦੇ ਆ, ਰਿਸ਼ਤੇਦਾਰਾਂ ਨੂੰ ਗਾਲਾਂ ਕੱਢੀ ਜਾਂਦੇ ਆ, ਪਤੀ ਪਤਨੀ ਸਾਰਾ ਦਿਨ ਲੜੀ ਜਾਂਦੇ ਆ। ਇਹ ਹੁਣ ਮੈਂ ਇੱਦਾਂ ਦੇ ਸਟੇਟਸ 'ਤੇ ਲਾਉਣੋਂ ਰਿਹਾ ਜੀ, ਇਹ ਤੁਸੀਂ ਸਟੇਟਸ 'ਤੇ ਨਹੀਂ ਲਾ ਸਕਦੇ ਜਿਹੜੀਆਂ ਮੈਂ ਗੱਲਾਂ ਲੱਗਾ ਆ ਕਰਨ। ਦੋ ਕੰਮ ਨੇ ਜਿਹਦੇ ਵਿੱਚੋਂ 99% ਲੋਕ ਪਹਿਲਾ ਕੰਮ ਕਰਦੇ। ਪਹਿਲਾ ਕੰਮ ਕੀ ਆ ਜੀ? ਕਿ ਲੋਕਾਂ ਨੂੰ ਬਦਲਣਾ ਚਾਹੁੰਦੇ ਆ, ਪਤਨੀ ਨੂੰ ਬਦਲਣਾ ਚਾਹੁੰਦੇ ਆ, ਪਿਓਆਂ ਨੂੰ ਬਦਲਣਾ ਚਾਹੁੰਦੇ, ਬੱਚਿਆਂ ਨੂੰ ਬਦਲਣਾ ਚਾਹੁੰਦੇ ਆ, ਸਾਰਾ ਇਹ ਸੰਸਾਰ ਨੂੰ 8 ਅਰਬ ਲੋਕਾਂ ਨੂੰ ਆਪਣੇ ਅਨੁਸਾਰ ਚਲਾਉਣਾ ਚਾਹੁੰਦੇ ਆ। ਹੁਣ 8 ਅਰਬ ਲੋਕਾਂ ਨੂੰ ਅਸੀਂ ਬਦਲ ਨਹੀਂ ਸਕਦੇ ਜੀ, ਸਾਡਾ ਤਾਂ ਇੱਕ ਜਵਾਕ ਨਹੀਂ ਸਾਡੀ ਸੁਣੂਗਾ। 8 ਅਰਬ ਲੋਕਾਂ ਨੂੰ ਅਸੀਂ ਆਪਣੇ ਅਨੁਸਾਰ ਕਿਵੇਂ ਚਲਾ ਸਕਾਂਗੇ? ਕੁਛ ਧਰਮ ਨੇ ਜਿਹੜੇ ਉਹ ਕਹਿੰਦੇ ਕਿ ਸਾਰੇ ਜਾਣੇ ਸਾਡੇ ਧਰਮ ਵਿੱਚ ਆ ਜਾਓ, ਮਤਲਬ ਕੀ ਆ ਕਿ ਸਾਡੇ ਅਨੁਸਾਰ ਢਲ ਜਾਓ। ਇਹ ਐਸਾ ਬਕਵਾਸ ਕੰਮ ਆ ਜੀ ਕਿ ਕਈ ਸਦੀਆਂ ਹੋ ਗਈਆਂ ਨੇ, ਹਜ਼ਾਰਾਂ ਸਾਲਾਂ ਤੋਂ ਲੋਕ ਇਸ ਕੰਮ ਦੀ ਕੋਸ਼ਿਸ਼ ਕਰ ਰਹੇ ਆ, ਪਰ ਕੋਈ ਕਦੀ ਕਿਸੇ ਦੇ ਅਨੁਸਾਰ ਨਹੀਂ ਢਲਿਆ। ਕੁਝ ਸਮੇਂ ਵਾਸਤੇ ਢਲ ਵੀ ਜਾਂਦੇ ਨੇ, ਜਿੱਦਾਂ ਕੋਰੀਆ ਦੇ ਵਿੱਚ ਉਹ ਡਿਕਟੇਟਰਾਂ ਨੇ ਸਾਰੇ ਦੇਸ਼ ਨੂੰ ਆਪਣੇ ਅਨੁਸਾਰ ਢਾਲ ਲਿਆ ਆ, ਪਰ ਕੁਛ ਹੀ ਸਮਾਂ ਆ, ਥੋੜ੍ਹੇ ਚਿਰ ਬਾਅਦ ਹੀ ਉਹਨਾਂ ਨੇ ਉੱਥੇ ਸਮਝ ਲਓ ਕਿ ਬਗਾਵਤ ਹੋਣ ਹੀ ਵਾਲੀ ਆ, ਔਰ ਉਹਨਾਂ ਦਾ ਵੀ ਕੰਮ ਜਿਹੜਾ ਆ ਉਹ ਨਹੀਂ ਹੋ ਸਕਦਾ, ਚਾਹੇ ਉਹਨਾਂ ਨੇ ਜਿੱਡੇ ਮਰਜ਼ੀ ਨਪੁੰਸਕ ਕਰਤੇ ਆ ਲੋਕ। ਹੁਣ ਇੱਦਾਂ ਹੀ ਅਸੀਂ ਵੀ ਆਪਣੇ ਆਪਣੇ ਪਰਿਵਾਰ ਦੇ ਵਿੱਚ, ਆਪਣੇ ਸੰਸਾਰ ਦੇ ਵਿੱਚ ਇੱਕ ਨਿੱਕੇ ਮੋਟੇ ਕਿਮ ਜੋਂਗ ਉਨ ਆ ਕਿ ਜਿਹੜੇ ਅਸੀਂ ਆ ਕਿਸੇ ਨੂੰ ਆਪਣੇ ਅਨੁਸਾਰ ਆਪਣੀ ਮਰਜ਼ੀ ਨਾਲ ਕੰਮ ਕਿਸੇ ਕੋਲੋਂ ਲੈਣਾ ਚਾਹੁੰਦੇ ਹਾਂ। ਔਰ ਇਹ ਭਾਈ ਸਾਹਿਬ ਸਭ ਤੋਂ ਔਖਾ ਕੰਮ ਆ। 8 ਅਰਬ ਲੋਕਾਂ ਨੂੰ ਅਸੀਂ ਨਹੀਂ ਬਦਲ ਸਕਦੇ, ਅਸੀਂ ਆਪਣੇ ਪਰਿਵਾਰ ਨੂੰ ਨਹੀਂ ਬਦਲ ਸਕਦੇ, ਪਤਨੀ, ਪੁੱਤਰ, ਮਾਂ ਪਿਓ, ਕਿਸੇ ਨੂੰ ਨਹੀਂ ਬਦਲ ਸਕਦੇ। ਔਰ ਫਿਰ ਹੱਲ ਕੀ ਹੈ ਜੀ? ਹੱਲ ਇਹ ਆ ਭਾਈ ਸਾਹਿਬ, ਤੁਸੀਂ ਆਪਣੇ ਆਪ ਨੂੰ ਬਦਲੋ, ਅਸੈਪਟ ਕਰ ਲਓ। ਕੋਈ ਜਿੱਦਾਂ ਦਾ ਹੈਗਾ ਉਹ ਹੈਗਾ ਆ, ਉਹਨੂੰ ਅਸੀਂ ਨਹੀਂ ਬਦਲ ਸਕਦੇ। ਅਸੀਂ ਫਿਰ ਹੁਣ ਕਰਨਾ ਕੀ ਹੈ ਜੀ? ਅਸੀਂ ਆਪਣੇ ਆਪ ਨੂੰ ਬਦਲਣਾ। ਜੇ ਤੁਸੀਂ ਆਪ ਬਦਲ ਗਏ, ਤੁਸੀਂ ਪਿਆਰ ਨਾਲ ਭਰ ਗਏ, ਤੁਸੀਂ ਆਨੰਦ ਨਾਲ ਭਰ ਗਏ, ਤੁਸੀਂ ਹਮੇਸ਼ਾ ਖੁਸ਼ ਰਹਿਣ ਲੱਗ ਪਏ, ਤੁਹਾਡੇ ਆਸ-ਪਾਸ ਦੇ ਲੋਕ ਵੀ ਖੁਸ਼ ਰਹਿਣ ਲੱਗ ਪੈਣਗੇ। ਕਿਸੇ ਨੂੰ ਬਦਲਣ ਤੋਂ ਚੰਗਾ ਆ ਤੁਸੀਂ ਆਪਣੇ ਆਪ ਨੂੰ ਬਦਲ ਲਓ, ਸਾਰੀ ਦੁਨੀਆ ਤੁਹਾਡੀ ਮਿੱਤਰ ਹੋ ਜੂਗੀ, ਜਿਹੜੀ ਸਾਰੀ ਦੁਨੀਆ ਇਸ ਵੇਲੇ ਦੁਸ਼ਮਣ ਹੈ। ਇਹਦੇ ਨਾਲ ਕੀ ਹੋ ਗਿਆ ਜੀ? ਤੁਹਾਡਾ ਸਾਰਾ ਸੰਸਾਰ, ਤੁਹਾਡਾ ਪਰਿਵਾਰ ਸੁਖੀ ਹੋ ਗਿਆ ਜੀ। ਇਹ ਚੀਜ਼ਾਂ ਹੋ ਸਕਦਾ ਤੁਸੀਂ ਭੁੱਲ ਜਾਓ, ਇਹਨੂੰ ਰਿਪੀਟ ਕਰ ਲਓ, ਇਹਦਾ ਲਿੰਕ ਐਸੀ ਜਗ੍ਹਾ 'ਤੇ ਸ਼ੇਅਰ ਕਰ ਲਓ, ਜਾਂ ਆਪਣੇ ਆਪ ਨੂੰ ਇਹਦਾ ਲਿੰਕ ਜਿਹੜਾ ਜੀ ਉਹ WhatsApp ਕਰ ਲਓ। ਇਹ ਵੀਡੀਓ ਨੂੰ ਬਾਰ-ਬਾਰ ਸੁਣੋ, ਇਹਨੂੰ ਗਹਿਰੇ 'ਚ ਬਿਠਾ ਲਓ ਇਹਨਾਂ ਚੀਜ਼ਾਂ ਨੂੰ, ਚੰਗੇ ਰਹੋਗੇ। ਅਗਲੇ 25-30 ਸਾਲ ਤੁਹਾਡੇ ਬਚ ਜਾਣਗੇ। ਤੁਹਾਡੀ ਜ਼ਿੰਦਗੀ ਦੇ ਵਿੱਚ ਜਿਹੜੇ ਦੁੱਖ ਨੇ, ਤਕਲੀਫਾਂ ਨੇ, ਉਹ ਬਿਲਕੁਲ ਖਤਮ ਹੋ ਜਾਣਗੀਆਂ ਜੀ, ਤਕਰੀਬਨ ਖਤਮ ਹੋ ਜਾਣਗੀਆਂ। ਹੁਣ ਅਸੀਂ ਪੈਸੇ ਦੀ ਗੱਲ ਕਰ ਲਈ ਜੀ, ਸਰੀਰ ਦੀ ਗੱਲ ਕਰ ਲਈ ਜੀ, ਮਾਈਂਡ ਦੀ ਗੱਲ ਕਰ ਲਈ ਜੀ, ਸੰਬੰਧਾਂ ਦੀ ਗੱਲ ਕਰ ਲਈ ਜੀ, ਤੇ ਹੁਣ ਰਹਿ ਕੀ ਗਿਆ ਜੀ? ਅਧਿਆਤਮ, ਪਰਮਾਤਮਾ। ਇੱਕ ਚੀਜ਼ ਮੈਂ ਤੁਹਾਨੂੰ ਹੁਣੇ ਦੱਸ ਦਿਆਂ, ਤੁਸੀਂ ਗੁਰਦੁਆਰੇ ਜਾਂਦੇ ਜੇ, ਤੁਸੀਂ ਮੰਦਿਰ 'ਚ ਜਾਂਦੇ ਜੇ, ਗਿਰਜੇ 'ਚ ਜਾਂਦੇ ਜੇ, ਔਰ ਮੈਂ ਨੋਟ ਕੀਤੀਆਂ ਕੁਛ ਗੱਲਾਂ। ਅਸੀਂ ਆਪਣੀਆਂ ਮੰਗਾਂ ਲੈ ਕੇ ਜਾਂਦੇ ਹਾਂ, ਅਰਦਾਸਾਂ ਲੈ ਕੇ ਜਾਂਦੇ ਹਾਂ, ਮੰਗਾਂ ਲੈ ਕੇ ਜਾਂਦੇ ਹਾਂ। ਇਹ ਕੰਮ ਬੰਦ ਕਰ ਦਿਓ। ਅੱਜ ਤੋਂ ਹੀ ਮੰਗਾਂ ਨਾ ਲੈ ਕੇ ਜਾਓ, ਜੋ ਤੁਹਾਨੂੰ ਦਿੱਤਾ ਉਹਦਾ ਧੰਨਵਾਦ ਕਰਨ ਚੱਲ ਜਾਓ। ਕਿਤੇ ਜਾ ਕੇ ਗੁਰਦੁਆਰੇ 'ਚ, ਮੰਦਿਰ ਦੇ ਵਿੱਚ, ਗਿਰਜੇ ਦੇ ਵਿੱਚ ਜਾ ਕੇ ਹੱਥ ਜੋੜ ਕੇ ਨਮਸਕਾਰ ਕਰਕੇ ਕਹਿ ਦਿਓ ਕਿ ਪਰਮਾਤਮਾ ਤੂੰ ਸਾਨੂੰ ਆਹ ਇੰਨਾ ਕੁਛ ਦਿੱਤਾ ਜੀ, ਇੰਨਾ ਕੁਛ ਦਿੱਤਾ। ਅਰਦਾਸ ਦੇ ਵਿੱਚ ਮੰਗਾਂ ਮੰਗਣ ਦੀ ਥਾਂ 'ਤੇ ਧੰਨਵਾਦ ਕਰਨਾ ਸ਼ੁਰੂ ਕਰ ਦਿਓ, ਤੁਹਾਡੀ ਅਰਦਾਸ ਸੁਣੀ ਜਾਣੀ ਸ਼ੁਰੂ ਹੋ ਜੂ। ਉੱਥੇ ਜਾ ਕੇ ਗੁਰਬਾਣੀ ਪੜ੍ਹੋ, ਸੁਣੋ, ਔਰ ਜਿੰਨਾ ਹੋ ਸਕਦਾ ਗੁਰਦੁਆਰਿਆਂ ਦੀ, ਮੰਦਿਰਾਂ ਦੀ ਰਾਜਨੀਤੀ ਤੋਂ ਦੂਰ ਰਹੋ। ਜਿਹੜਾ ਵੀ ਧਰਮ ਕੋਈ ਕਹਿ ਲਓ ਕਿ ਤੁਹਾਨੂੰ ਕਿਸੇ ਹੋਰ ਧਰਮ ਦੇ ਨਾਲ ਜਾਂ ਕਿਸੇ ਹੋਰ ਫਿਰਕੇ ਦੇ ਨਾਲ ਨਫ਼ਰਤ ਸਿਖਾਉਂਦਾ ਹੈ ਨਾ, ਉਹਨੂੰ ਓਡੀ ਛੇਤੀ ਅੱਜ ਹੁਣੇ ਐਸੇ ਵੇਲੇ ਹੀ ਤਿਆਗ ਦਿਓ। ਐਸੀ ਜਗ੍ਹਾ ਦੇ ਉੱਪਰ ਜਾਣਾ ਬੰਦ ਕਰ ਦਿਓ ਜਿੱਥੇ ਕਿਸੇ ਦੇ ਪ੍ਰਤੀ ਨਫ਼ਰਤ ਸਿਖਾਈ ਜਾਂਦੀ ਆ, ਕਿਉਂਕਿ ਸਾਡੀ ਗੱਲ ਸਿੱਧੀ ਰੱਬ ਨਾਲ ਆ ਜੀ, ਧਰਮਾਂ ਨਾਲ ਸਾਡੀ ਗੱਲ ਨਹੀਂ ਗੀ। ਇਸ ਕਰਕੇ ਇਸ ਚੀਜ਼ ਤੋਂ ਵੀ ਜਿੰਨੀ ਜਲਦੀ ਹੋ ਸਕਦਾ ਬਚੋ। ਗੁਰਦੁਆਰੇ ਦੇ ਵਿੱਚ, ਮੰਦਿਰ ਦੇ ਵਿੱਚ, ਗਿਰਜੇ ਦੇ ਵਿੱਚ ਜਾਂਦੇ ਜੇ, ਮੰਗਾਂ ਮੰਗਣ ਨਾ ਜਾਓ, ਉਹਦਾ ਧੰਨਵਾਦ ਕਰਨ ਜਾਓ ਜੋ ਕੁਛ ਉਹਨੇ ਦਿੱਤਾ ਆ। ਚੀਜ਼ਾਂ ਤੁਹਾਨੂੰ ਹੋਰ ਮਿਲਣੀਆਂ ਸ਼ੁਰੂ ਹੋ ਜਾਣਗੀਆਂ। ਇਹ ਵੀ ਬੜਾ ਤਗੜਾ ਇੱਕ ਸੀਕਰਟ ਆ ਜਿਹੜਾ ਮੈਂ 25 ਸਾਲਾਂ ਦੇ ਵਿੱਚ ਸਿੱਖਿਆ। ਔਰ ਤੀਜੀ ਗੱਲ ਜੀ, ਜਿੱਦਾਂ ਅਸੀਂ ਲੋਕਾਂ ਦੀਆਂ ਕਮੀਆਂ ਵੇਖਦੇ ਹਾਂ ਨਾ, ਉੱਦਾਂ ਹੀ ਕਦੀ ਬਹਿ ਕੇ ਅੱਖਾਂ ਬੰਦ ਕਰਕੇ ਆਪਣੀਆਂ ਕਮੀਆਂ ਵੇਖਣੀਆਂ ਸ਼ੁਰੂ ਕਰੋ। ਜਦੋਂ ਕੋਈ ਲੱਗੇ ਨਾ ਕਿ ਫਲਾਣੇ ਬੰਦੇ ਦੇ ਵਿੱਚ ਆਹ ਪ੍ਰੋਬਲਮ ਆ, ਫਲਾਣਾ ਬੰਦਾ ਬੜਾ ਲਾਲਚੀ ਆ, ਫਲਾਣਾ ਬੰਦਾ ਕਰੈਕਟਰ ਦਾ ਮਾੜਾ ਆ, ਫਲਾਣਾ ਬੰਦਾ ਜਾਂ ਫਲਾਣੀ ਔਰਤ ਜਿਹੜੀ ਆ ਉਹ ਸਾੜਾ ਕਰਦੀ ਆ, ਫਲਾਣੇ ਦੇ ਵਿੱਚ ਆਹ ਕਮੀ ਆ, ਤਾਂ ਆਪਣੇ ਵੱਲ ਵੀ ਵੇਖ ਲਓ ਇੱਕ ਵਾਰੀ ਵੀ ਕਿਤੇ ਮੇਰੇ ਵਿੱਚ ਵੀ ਸੇਮ ਕਮੀ ਤਾਂ ਹੈ ਨਹੀਂ। ਜੇਕਰ ਮੇਰੇ ਵਿੱਚ ਵੀ ਉਹੀ ਸੇਮ ਕਮੀ ਆ, ਤਾਂ ਫਿਰ ਪਹਿਲਾਂ ਆਪਣੇ ਆਪ ਨੂੰ ਠੀਕ ਕਰੀਏ, ਫਿਰ ਕਿਸੇ ਦੇ ਬਾਰੇ ਗੱਲ ਕਰ ਲਈਏ ਜੀ। ਇਹ ਉਸੇ ਹੀ ਚੀਜ਼ ਦਾ ਦੁਬਾਰਾ ਕਹਿ ਲਓ ਕਿ ਐਕਸਪੈਂਡੇਸ਼ਨ ਆ ਕਿ ਜਿਹੜੀ ਮੈਂ ਤੁਹਾਨੂੰ ਪਹਿਲਾਂ ਦੱਸੀ ਕਿ ਕੀ ਕਹਿਣਗੇ ਲੋਕ। ਆਪਣੀਆਂ ਕਮੀਆਂ ਵੇਖਣੀਆਂ ਸ਼ੁਰੂ ਕਰ ਦਿਓ ਤੇ ਤੁਸੀਂ ਆਪਣੀਆਂ ਕਮੀਆਂ ਦੂਰ ਕਰਕੇ ਗਰੋਥ ਕਰਨੀ ਸ਼ੁਰੂ ਕਰ ਦਿਓ। ਅਸੀਂ ਵੇਖੋ ਜੀ, ਚਾਹੇ ਅਸੀਂ ਉਸ ਪਰਮਾਤਮਾ ਦੇ ਰੂਪ ਹੈ, ਉਸ ਅਨੰਤ ਸ਼ਕਤੀ ਦੇ ਛੋਟੇ ਜਿਹੇ ਰੂਪ ਹੈ, ਪਰ ਰਹਿੰਦੇ ਅਸੀਂ ਸਰੀਰ ਦੇ ਵਿੱਚ। ਆਪਣੀ ਖੁਰਾਕ ਬਾਰੇ ਧਿਆਨ ਰੱਖਣਾ ਸ਼ੁਰੂ ਕਰ ਦਿਓ। ਕੀ ਖਾਂਦੇ ਜੇ ਉਹਦੇ ਬਾਰੇ ਖਾਸ ਧਿਆਨ ਰੱਖੋ। ਚੰਗੀਆਂ ਚੀਜ਼ਾਂ ਖਾਓ, ਸਾਫ਼ ਸੁਥਰੀਆਂ ਖਾਓ। ਹੈਵੀ ਤਲੀਆਂ ਬਜ਼ਾਰੀ ਚੀਜ਼ਾਂ ਬੰਦ ਕਰ ਦਿਓ, ਜਿੰਨਾ ਘੱਟ ਹੋ ਸਕਦਾ ਉਨੀਆਂ ਖਾਓ। ਕਦੀ ਹਫ਼ਤੇ 'ਚ ਇੱਕ ਅੱਧੀ ਵਾਰੀ ਖਾਣਾ ਉਹ ਖਾ ਲਓ। ਬੇਵਜ੍ਹਾ ਨਾ ਤੁਹਾਡੇ ਸਰੀਰ ਨੇ ਫੁਰਤੀ ਫੜਨੀ ਆ, ਨਾ ਤੁਹਾਡਾ ਮਾਈਂਡ ਰਿਲੈਕਸ ਹੋਣਾ। ਤੁਸੀਂ ਰੋਜ਼ ਦੀ ਰੋਜ਼ ਖਾਓਗੇ, ਤੁਹਾਨੂੰ ਹੋ ਸਕਦਾ ਡਾਕਟਰਾਂ ਕੋਲ ਜਾਣਾ ਪੈ ਜੇ, ਜਲਦੀ ਹੀ ਤੁਹਾਨੂੰ ਬੀਪੀ ਬੂਪੀ ਵਧਣੇ ਘਟਣੇ ਸ਼ੁਰੂ ਹੋ ਜਾਣੇ। ਇਸ ਕਰਕੇ ਮਾੜਾ ਚੰਗਾ ਖਾਣਾ ਵੀ ਥੋੜ੍ਹਾ ਜਿਹਾ ਘੱਟ ਕਰ ਦਿਓ, ਕਦੀ ਕਦਾਈ ਖਾ ਲਓ ਤੇ ਕੋਈ ਪ੍ਰੋਬਲਮ ਨਹੀਂ।
ਗੱਲਾਂ ਤਾਂ ਹੋਰ ਵੀ ਬਹੁਤ ਨੇ, ਜੇ ਮੈਂ ਸਾਰੀਆਂ ਦੱਸਣ ਲੱਗਾ ਤੇ ਹੋ ਸਕਦਾ ਤੁਸੀਂ ਬੋਰ ਹੋ ਜਾਓ। ਬਸ ਆਹ ਦੋ ਚਾਰ ਗੱਲਾਂ ਜਿਹੜੀਆਂ ਨੇ ਜ਼ਰੂਰ ਕਰੋ। ਛੋਟਾ ਜਿਹਾ ਬਰੀਫ 'ਚ ਦੱਸ ਦਿੰਦਾ ਜੀ, ਚਾਹੇ ਤੁਹਾਡੀ ਕੋਈ ਵੀ ਪ੍ਰੋਬਲਮ ਹੈ, ਜਿੱਦਾਂ ਦੀ ਮਰਜ਼ੀ ਸਮੱਸਿਆ, ਇੰਤਜ਼ਾਰ ਨਾ ਕਰੋ ਕਿ ਆਹ ਸਮੱਸਿਆ ਦੂਰ ਹੋਊਗੀ, ਮੈਂ ਅਮੀਰ ਹੋਊਂਗਾ, ਫਲਾਣ ਹੋਊ, ਢਮਕਾਣ ਹੋਊ, ਫਿਰ ਮੈਂ ਆਪਣੀ ਮਰਜ਼ੀ ਦੇ ਕੰਮ ਕਰੂੰਗਾ। ਉਹ ਬੰਦ ਕਰਕੇ ਹੁਣੇ ਜੋ ਤੁਹਾਡੀ ਮਰਜ਼ੀ ਦਾ ਕੰਮ ਹੈ, ਹਫ਼ਤੇ 'ਚ ਇੱਕ ਵਾਰੀ, ਰੋਜ਼ ਦਾ 1 ਘੰਟਾ, ਉਹ ਆਪਣੀ ਮਰਜ਼ੀ ਦਾ ਕੰਮ ਕਰੋ। ਉਹ ਐਨੀਥਿੰਗ ਹੋ ਸਕਦਾ ਆ, ਕੁਛ ਵੀ ਹੋ ਸਕਦਾ, ਉਹ ਤੁਸੀਂ ਵੇਖ ਲੈਣਾ ਤੁਹਾਨੂੰ ਕੀ ਕਰਨ ਵਿੱਚ ਮਜ਼ਾ ਆਉਂਦਾ। ਉਹ ਕੰਮ ਇੱਕ ਦਿਨ ਦਾ ਰੋਜ਼ 'ਚ, ਹਫ਼ਤੇ 'ਚ ਇੱਕ ਵਾਰੀ ਤਾਂ ਉਹ ਕਰੋ ਹੀ ਕਰੋ। ਦੂਜੀ ਗੱਲ ਹੈ ਜੀ, ਲੋਕ ਕੀ ਕਹਿੰਦੇ ਆ ਤੁਹਾਡੇ ਬਾਰੇ, ਉਹਦੀ ਪਰਵਾਹ ਛੱਡੋ, ਔਰ ਲੋਕ ਕੀ ਕਰਦੇ ਆ ਉਹਦੀ ਵੀ ਪਰਵਾਹ ਨਾਲ ਹੀ ਛੱਡ ਦਿਓ। ਤੀਜਾ ਕੀ ਹੈ ਜੀ, ਤੁਸੀਂ ਜੋ ਵੀ ਕੰਮ ਕਰਦੇ ਜੋ, ਕਰਦਿਆਂ ਕਰਦਿਆਂ ਨਾਲ ਨਵਾਂ ਕੰਮ ਇੱਕ ਹੋਰ ਸ਼ੁਰੂ ਕਰ ਲਓ, ਜਿਹਦੇ ਵਿੱਚ ਤੁਹਾਨੂੰ ਮਜ਼ਾ ਆਉਂਦਾ ਆ, ਉਹ ਕਰਦੇ ਰਹੋ। 1-2 ਸਾਲਾਂ ਦੇ ਵਿੱਚ ਵਿੱਚ ਤੁਸੀਂ ਫਾਈਨੈਂਸ਼ੀਅਲੀ ਵੀ ਫ੍ਰੀ ਹੋ ਜਾਓ, ਹੋਰ ਵੀ ਨਹੀਂ ਹੋਗੇ, ਉਹ ਕੰਮ ਤੁਸੀਂ ਕਰੋਗੇ ਜਿਹਦੇ ਵਿੱਚ ਤੁਹਾਨੂੰ ਮਜ਼ਾ ਆਉਂਦਾ ਆ, ਤੁਸੀਂ ਪੈਸੇ ਵਧੀਆ ਤਰੀਕੇ ਨਾਲ ਕਮਾ ਪਾਓਗੇ। ਉਸ ਤੋਂ ਅਗਲੇ ਬੰਨੇ ਗੱਲ ਆ ਗਈ ਜੀ ਕਿ ਧਰਮਾਂ ਦੀਆਂ ਰਾਜਨੀਤੀਆਂ ਤੋਂ ਜਿੰਨੀ ਜਲਦੀ ਹੋ ਸਕਦਾ ਦੂਰ ਹੋ ਜਾਓ, ਆਮ ਰਾਜਨੀਤੀਆਂ ਤੋਂ ਵੀ ਜਿੰਨੀ ਜਲਦੀ ਹੋ ਸਕਦਾ ਉਹ ਦੂਰ ਹੋ ਜਾਓ। ਇੱਕ ਚੀਜ਼ ਮੈਂ ਹੋਰ ਐਡ ਕਰ ਦਿਆਂ ਜੀ, ਨਿਊਜ਼ ਸੁਣਨੇ ਘਟਾ ਦਿਓ, ਅਖਬਾਰਾਂ ਪੜ੍ਹਨੀਆਂ ਘਟਾ ਦਿਓ। ਫਲਾਣੇ ਦੀ ਜਨਾਨੀ ਫਲਾਣੇ ਨਾਲ ਲੰਘ ਗਈ ਜੀ, ਫਲਾਣੇ ਦੇ ਮੁੰਡੇ ਨੇ ਆਹ ਕੰਮ ਕਰਤਾ ਜੀ, ਫਲਾਣੇ ਦਾ ਕਤਲ ਹੋ ਗਿਆ ਜੀ, ਫਲਾਣ ਹੋ ਗਿਆ, ਢਮਕਾਣ ਹੋ ਗਿਆ, ਇਹ ਵੀ ਬਕਵਾਸ ਚੀਜ਼ਾਂ ਬੰਦ ਕਰ ਦਿਓ। ਰਾਜਨੇਤਾਵਾਂ ਨੂੰ ਤਾਂ ਸੁਣਨਾ ਬੰਦ ਹੀ ਕਰ ਦਿਓ, ਉਹਨਾਂ ਨੇ ਤੁਹਾਡੇ ਦਿਮਾਗ 'ਚ ਹੀ ਕਚਰਾ ਪਾਉਣਾ ਜੀ। ਇਹ ਕੁਝ ਚੀਜ਼ਾਂ ਸੀਗੀਆਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ ਸੀਗਾ। ਹੋ ਸਕਦਾ ਤੁਹਾਨੂੰ ਇਹਦਾ ਫਾਇਦਾ ਮਿਲਿਆ ਹੋਵੇ, ਔਰ ਜੇ ਤੁਸੀਂ ਚੀਜ਼ਾਂ ਸਿੱਖ ਗਏ ਨਾ, ਵਧਾਈਆਂ ਤੁਹਾਨੂੰ, ਅਗਲੇ 25 ਸਾਲ ਤੁਹਾਡੇ ਜਿਹੜੇ ਆ ਉਹ ਬਚ ਗਏ ਆ। 25 ਸਾਲ ਪਹਿਲਾਂ ਹੀ ਤੁਸੀਂ ਇਹ ਚੀਜ਼ਾਂ ਸਿੱਖ ਲਈਆਂ ਜਿਹੜੀਆਂ 25 ਸਾਲ ਰਗੜ ਰਗੜ ਕੇ, ਧੱਕੇ ਖਾ ਖਾ ਕੇ ਸਿੱਖਣੀਆਂ ਸੀ, ਉਹ 25 ਮਿੰਟਾਂ 'ਚ, 30 ਮਿੰਟਾਂ 'ਚ ਤੁਸੀਂ ਸਿੱਖ ਲਈਆਂ ਜੀ। ਵੀਡੀਓ ਚੰਗਾ ਲੱਗਾ ਤਾਂ ਦੱਸਿਓ ਵੀ ਚੰਗਾ ਲੱਗਾ, ਨਹੀਂ ਵੀ ਲੱਗਾ ਹੋਊਗਾ ਤੇ ਫਿਰ ਤਾਂ ਤੁਸੀਂ ਹੁਣ ਤੱਕ ਇੱਥੋਂ ਤੱਕ ਪਹੁੰਚੇ ਹੀ ਨਹੀਂ ਹੋਣੇ। ਖੈਰ, ਗਾਂਹ ਮੈਂ ਚੈਨਲ ਦੀ ਮੈਂਬਰਸ਼ਿਪ ਸ਼ੁਰੂ ਕਰੂੰਗਾ, ਜਿਹਦੇ ਵਿੱਚ ਮੈਂ 1 ਘੰਟੇ ਦੇ ਮੈਡੀਟੇਸ਼ਨ ਜਿਹੜੇ ਆ ਉਹ ਮੈਂਬਰਾਂ ਵਾਸਤੇ ਲੈ ਕੇ ਆਊਂਗਾ। ਔਰ ਕਿਉਂਕਿ ਕੁਛ ਨਾ ਕੁਛ ਐਸੀ ਚੀਜ਼, ਗਹਿਰੇ ਧਿਆਨ, ਗਹਿਰੀਆਂ ਗੱਲਾਂ ਜਿਹੜੀਆਂ ਕਿ ਕੁਛ ਖਾਸ ਲੋਕ ਜਿਹੜੇ ਚਾਹੁੰਦੇ ਨੇ ਉਹਨਾਂ ਵਾਸਤੇ ਹੀ ਹੋਣਗੀਆਂ, ਉਹ ਵੀ ਮੈਂ ਲੈ ਕੇ ਆਊਂਗਾ। ਮੈਂਬਰਸ਼ਿਪ ਚੈੱਕ ਕਰ ਲਿਓ ਚੈਨਲ ਦੀ। ਮਿਲਦੇ ਹਾਂ ਕਿਸੇ ਅਗਲੇ।